ਸੀਰੇ, don't to earth ਦਾ ਮਤਲਬ ਕੀ ਹੁੰਦਾ?
ਆ ਮੈਨੂੰ ਕੀ ਪਤਾ ਭਾਂਡਾ ਯਾਰ ਹੋ।
ਫਿਰ ਵੀ ਮਾੜਾ ਮੋਟਾ ਕੁਝ ਵੀ ਨਹੀਂ ਪਤਾ।
ਉਹ ਇੰਨੀ ਤਾਂ ਅੰਗਰੇਜ਼ੀ ਆਉਂਦੀ ਯਾਰ, ਦੱਸ ਦੇ don't to earth ਕੀ ਹੁੰਦਾ?
ਯਾਰ ਜਰਾ ਜੇ ਪੜਿਆ ਹੁੰਦਾ ਫੇਰ ਹੀ ਦੱਸਦਾ।
ਸਾਰਾ ਕੁ।
ਜੇ ਪੜ੍ਹਿਆ ਹੁੰਦਾ ਹੁਣ ਨੂੰ ਤੇਰਾ ਸੁਪਨਾ ਕੀ ਸੀ ਵੀ ਮੈਂ ਕੀ ਬਣਨਾ ਗਾ?
ਸੁਪਨਾ ਫਿਰ ਫੌਜੀ ਫੌਜੀ ਬਣ ਜਾਂਦੇ।
ਮਤਲਬ ਕਿ ਜਦੋਂ ਫੌਜੀ ਬਣ ਜਾਂਦਾ ਹਨਾ, ਵੀ ਰੇਸ ਰੂਸ ਕੱਢ ਦਿੰਦਾ ਕਿ ਸਿੱਧਾ ਹੀ ਬਣ ਜਾਂਦਾ?
ਇਹ ਤਾਂ ਮੈਂ ਸਿੱਧੇ ਹੀ ਨਿਕਲਦਾ, ਇਹ ਛੱਡ ਦੇ ਤੂੰ ਇੱਛਾ ਵਾਲੇ।
ਪੁਲਿਸ ਪੁਲਿਸ 'ਚ ਨਹੀਂ ਉਹਨਾਂ ਦੀ?
ਆ ਪੁਲਿਸ ਤਾਂ ਭਾਂਡਾ ਯਾਰ ਐਵੇਂ ਨਾਕੇ ਤੇ ਖੜਾ ਕੇ ਰੱਖ ਦਿਆ ਕਰਦੇ, ਮੁੜ ਕੇ ਯਾ ਨਹੀਂ ਪੁੱਛਣੀ।
ਅੱਛਾ,
ਨਹੀਂ, don't to earth ਪੁੱਛ ਯਾਰ ਇਹਨੂੰ।
ਉਹ ਯਾਰ Down ਹੱਥ ਮੈਨੂੰ ਨਹੀਂ ਪਤਾ ਭਾਈ
don't to earth. ਦੇਖ ਲੈ ਸੋਚ ਸੱਚ ਕੇ, ਲਾ ਲਾ ਦਿਮਾਗ ਦਮੂਗ ਹੈ ਚੀਰੇ।
ਪੁੱਛ ਪੁੱਛ ਤੈਨੂੰ
ਹੈ,
don't to earth.
ਮੇਰੇ ਕੋਈ ਪਤਾ ਨਹੀਂ ਯਾਰ ਆਪਾਂ ਨੂੰ ਨਾ ਹਲੇ ਤੱਕ ਜਗਾੜ ਆ ਮੇਰਾ ਸਾਲਾ।
ਇੱਧਰ ਕੀ ਝਾਕੀ ਜਾਣਾ ਹੈ?
ਉਹ ਮੈਂ ਕਿਹਾ ਪਤਾ ਨਹੀਂ ਕੀ ਬੈਠਾ ਮਗਰ ਉਹਦਾ ਦੇ, ਉਹ ਕਿਹੜਾ ਖੜਾ ਮੇਰਾ ਸਾਲਾ। ਮੈਂ ਕਿਹਾ ਤੂੰ ਲੈ ਉਹਦਾ ਚਾਰਾ ਵੀ ਆਪਣੇ ਵਰਗਾ ਹੀ ਆ ਉਹ।
ਵੀ don't to earth ਪੁੱਛ ਮੇਰੇ ਯਾਰ।
Don't to earth ਦੱਸ ਫਿਰ।
ਉਹਦੇ ਬਾਰੇ ਨੌਲੇਜ ਨਹੀਂ ਹੈਗੀ ਆਪਾਂ ਨੂੰ।
ਨੌਲੇਜ ਕੀ ਹੁੰਦੀ ਆ? ਨੌਲੇਜ ਕੀ ਹੁੰਦੀ ਆ?
ਨੌਲੇਜ ਤਾਂ ਨੌਲੇਜ ਹੁੰਦੀ ਆ ਵੀ ਆਪਾਂ ਨੂੰ ਇਹਦੇ ਬਾਰੇ ਗਿਆਨ ਨਹੀਂ ਹੈਗਾ।
ਗਿਆਨ, ਜਾਣਕਾਰੀ।
ਆ ਗਿਆ ਆ ਗਿਆ
ਕੌਣ ਆਉਂਦਾ?
ਨਹੀਂ, don't to earth ਪੁੱਛ ਯਾਰ ਤੂੰ।
ਚੱਲ ਤੂੰ don't to earth ਦੱਸ,
ਆਪਣੇ ਕੋਲ ਹੀ ਆਊ।
ਉਹ don't to earth ਪੁੱਛ,
don't to earth ਦੱਸ, don't to earth
down ਹੱਥ ਕਰ ਦੋ ਇੱਧਰ ਵੀ।
ਦੱਸ ਦੇ। Don't to earth.
ਦੱਸ ਦੇ।
ਕੀ ਪਤਾ ਹੁਣ ਇਹਨੂੰ ਕਹਿੰਦੇ ਨੇ ਭਾਂ ਦੇ ਖਾਮੋ, ਮੈਨੂੰ ਵੀ ਦੱਸੋ ਫਿਰ।
ਪੁੱਛ ਗਿਆ
ਡਾਊਨ ਡਾਊਨ ਕਹੀ ਜਾਂਦੇ ਹੋ। ਤੇ ਯਾਰ ਤੂੰ ਉਹਨੂੰ ਜਰਾਈ ਚ ਲੈ ਕੇ ਬਹਿ ਜਾ।
ਬਾਲੀ ਹੱਸਦਾ ਕੋਈ ਨਾ।
ਨਾ, don't to ਅਰਥ ਪੁੱਛ ਇਹਨੂੰ।
ਐਂ ਦਾ ਯਾਰ
Don't to earth ਦਾ ਕੀ ਮਤਲਬ ਹੁੰਦਾ?
ਮੈਨੂੰ ਕੀ ਪਤਾ ਭੈਣ ਦਾ ਲੌੜਿਆ, ਤੂੰ ਵੀ ਐਟਾ ਪੁੱਛਦਾ। ਓਏ ਹੋਰ ਯਾਰ ਭੈਣ ਦੀ ਲਾਨਾ ਵੀ ਤੂੰ ਮਾੜਾ ਮੋਟਾ ਚੱਜ ਦਾ ਪੁੱਛ ਲੈ ਕੋਈ ਭੈਣ ਦਾ ਖਾਈ, ਮੈਂ ਡਾਊਨ ਡਾਊਨ ਕਰੀ ਜਾਂਦਾ। ਓਏ ਹੋਰ ਯਾਰ ਭੈਣ ਦੀ ਲੰਨ ਲਵੇ
ਨਹੀਂ, ਦੱਸਤਾ ਦੇ ਕਿਉਂ don't to earth.
ਕੀ ਮੈਨੂੰ ਸੁਪਨੇ ਆਉਂਦੇ ਨੇ ਹੁਣ ਜੇ ਪੜਿਆ ਹੁੰਦਾ। ਇਹਦੇ ਨਾਲ ਫਾਇਦਾ ਨਹੀਂ। ਨਹੀਂ ਤੂੰ ਲੈ ਨਾ ਗਾਹ ਨੂੰ ਬਾਹਾ ਵਾਢੇ ਦਾ
ਐ ਹੋਣਾ ਚਾਹੀਦਾ ਤੇਰੇ ਨਾਲ।
ਨਹੀਂ, ਫਿਰ ਇਹ ਹੁਣ ਮੋੜ ਲੈਣਗੇ ਏਜੰਸੀ ਵਾਲੇ,
ਹੈਂ
ਜੇ ਤੂੰ ਕਿਸੇ ਟੱਬਰ ਦੀ ਨੀ ਨਾ ਮੰਨਣੀ, ਫਿਰ ਹੋਰ ਕਿਹਦੀ ਮੰਨੇਗਾ?
ਏਜੰਸੀ ਵਾਲੇ ਮੋੜ ਲੈਣਗੇ।
ਆ ਲੈ ਫੜ।
ਮੋੜਨੀ ਨਾ ਪਊ ਫਿਰ ਕਰਾਉਣਾ ਕੀ ਆ ਗਰੋੜ ਤੋਂ।
ਤੂੰ ਲੈ ਲੈ ਫਿਰ, ਦਿਨ ਤੇਰੇ ਨਾਲ ਕਰਾ ਦਿੰਦੇ ਤੇ ਭਰੀ ਜਾਈ ਕਿਸ਼ਤਾਂ ਨਾਲ।
ਜੇ ਟੱਬਰ ਦੀ ਨੀ ਸੁਣਦਾ, ਹੋਰ ਕਿਹਦੀ ਸੁਣੇਗਾ?
ਲੈ ਐਂ ਦੇ ਖਾਰ ਮੈਂ ਜਦੋਂ ਇਹਨਾਂ ਤੈਨੂੰ 20 ਕਿਲੋ ਚੱਲੀ, ਮੇਰੇ ਕੋਲ ਨਾ 2 ਕਿਲੋਮੀਟਰ ਚੱਲੂਗੀ।
ਚੁੱਪ ਕਰ ਜਾ ਹੁਣ। ਨਾਲੇ ਮੈਂ ਕਿਹਾਗਾ ਵੀ ਰਾਸਤੇ 'ਚ ਰੁਲੇਗਾ।
ਗੇਅਰ ਹੁੰਦੇ ਇਹਦੇ ਕਿ ਰੇਸ ਹੀ ਹੁੰਦੀ ਹੈ?
ਸਵੇਰੇ ਸੋਨੀ ਨੇ ਫੋਨ ਕਰਕੇ ਕਿਹਾ ਵੀ ਮੋਟਰਸਾਈਕਲ ਤੇ ਆ ਜੀ।
ਹੈਂ ਯਾਰ ਇਹਦੇ ਗੇਰ ਗੇਰ ਕਹਿੰਦੇ ਹੁੰਦੇ ਰਹਿ ਗਏ ਨੇ ਯਾਰ। ਹਾਂ ਬਾਈ ਹੁੰਦੇ ਨਾ ਹੈਗੇ ਨੇ।
ਹੈ
ਨਾ ਜੇ ਤੈਨੂੰ ਦਵਾ ਦੀ ਇਹ।
ਲੈ ਮੈਂ ਨਾ ਇੰਨੀ ਦਿਨ ਤਾਂ ਇਤਨਾ ਸਾਈਕਲ ਲੈ ਲੂੰ ਮੈਂ ਨਾ, ਉਹ ਗੱਲ ਪੱਕੀ ਆ।
ਕਿਉਂ?
ਹਾਂ ਆ ਖੜੇ ਨੇ ਗਰੋੜ ਖਾਨੇ ਚ ਕੀ ਧਾਰ ਕਢਾਉਣੀ ਆ ਛੋਰੇ ਦੇ ਤੋਂ ਗਰੋੜ ਤੋਂ।
ਕਿਹੜੇ ਖਾਨੇ ਤੋਂ? ਗੜੌੜ ਖਾਨਾ ਹੀ ਕਿਹੜਾ ਹੁੰਦਾ?
ਓਏ ਹੋ ਯਾਰ ਲੱਖ ਤੈਨ 40 ਚ ਪਾਈਗੀ, 40 ਦੀ ਮੁੱਲ ਨਾ ਮੋੜਿਆ ਨਹੀਂ ਇਹਨੇ।
ਲੈ ਰਾਏਕੋਟ ਤੋਂ ਆਏ ਨੇ ਯਾਰ।
40 ਚ ਨਹੀਂ ਪਈ ਭਰਾਵਾ, ਇਹ
ਹਾਂ
45 ਚ।
ਸਾਨੂੰ 53 ਦੀ ਪੈ ਗਈ।
53 ਦੀ ਪੈ ਗਈ। ਆ ਬਾ ਕੋਈ ਫੇਰ ਨਾ ਕੋਈ ਫਾਇਦਾ ਨਹੀਂ ਇਹਦਾ।
ਨਾ ਵੀਰ ਵੀਡੀਓ ਬਣਾਈ ਜਾਂਦੇ ਹੋ।
ਨਾ ਹੁਣ ਤੈਨੂੰ ਦਵਾਈਏ।
53,000 ਦੀ ਪੈ ਗਈ ਇਹ ਸਾਨੂੰ।
54,000 ਦੀ
53 53।
50 ਤੇ 5
ਇੰਨੇ ਦੀ ਪੈਂਦੀ ਆ, ਇੰਨੇ ਦੀ ਪੈਂਦੀ ਆ ਜੀ।
ਹਾਂਜੀ।
ਇਦੋਂ ਨਾ ਬਈ ਸਾਈਕਲ ਲੈਣੇ ਤੇ ਉਹ ਫਾਇਦੇ ਚ ਦੀ ਰੇਟ ਜਿਹੜਾ
ਅਰੇ
ਰੇਸ ਵਾਲਾ
ਚੱਲਦਾ ਰੇਸ ਆਇਆ
ਹੈ।
ਉਹ ਫਾਇਦੇ ਚ ਤੇ ਇਹਦੇ ਨਾਲ ਨਾ।
ਨਹੀਂ, ਤੂੰ ਚਾਰਜਰ ਲਿਆ ਕੇ ਦੇ, ਮੈਂ ਕਹਣਾ ਓਏ।
ਹੁਣ ਨੀ ਉਹਨਾਂ ਨੇ ਚੱਕਣਾ।
ਲਿਆਓ, ਚਲੋ
ਹੈਂ?
ਇਹਦੇ ਨਾਲ ਤਾਂ
ਲਿਆਓ।
ਕਿਉਂ ਐਂ ਤਾਂ ਚੱਕੜ ਵੀਡੀਓ ਕਾਲ ਕਰ ਉਹਨਾਂ ਨੂੰ, ਲਾ ਉਹਨੂੰ ਫੋਨ ਯਾਰ, ਇੱਕ ਵਾਰੀ ਦੱਸ ਦੇ ਉਹਨਾਂ ਨੂੰ ਮੇਰੇ ਵਾਲਿਆਂ ਨੂੰ।
ਸਾਡਾ ਫੋਨ ਚੰਗਾ ਆ, ਸਾਨੂੰ ਤਾਂ 5000 ਚ ਲੈ ਕੇ ਸਾਡਾ ਫੋਨ ਦੀ ਬੈਟਰੀ ਤਾਂ ਨਿਕਲਦੀ ਸਾਰਾ ਦਿਨ।
ਕਿਆ ਖੜੇ ਬਾਈ ਯਾਰ।
ਤੂੰ ਭਾਈ ਐਂ ਕਰ, ਤੂੰ ਬੱਸ ਚੜ੍ਹ, ਵਧੀਆ ਰਹੇਂਗੀ ਦੀਂਦੇ ਦੀਂਦੇ।
ਲਾਇਆ ਫੋਨ ਦੋ ਤਿੰਨ ਵਾਰੀ ਲਾਤਾ। ਵਧੀਆ ਵਧੀਆ।
ਨਹੀਂ ਹੋਰ ਕਿਸੇ ਮੁੰਡੇ ਲਾ ਲਾ ਤੇ ਲਵੇ ਆ, ਹੋਰ ਕਿਸੇ ਮੁੰਡੇ ਦੇ ਲਵੇ ਹੋਰ।
ਹਾਂ, ਤੂੰ ਨਾ ਜਨਮ ਦਿਨ ਆਣਾ ਹੁੰਦਾ ਹੂੰ ਜਦੋਂ ਮਰਜੀ ਆ ਜੇ।
ਮੈਂ ਤਾਂ ਨਾਲ ਹੀ ਜਾਣਾ ਹੁਣ ਇਹਦੇ, ਚਾਹੇ ਕੁਛ ਮਰਜ਼ੀ ਕਰੇ।
ਕਿਸੇ ਨਾਲ ਕੱਲੀ ਗਏ ਸੀ ਦੋਨੇ ਲੈਣ, ਦੋਨੇ ਲੈਣੀ ਗਏ ਸੀ ਇਕੱਲਿਆਂ ਨੇ।
ਫੇਰ ਨਾ ਫੇਰ ਤੁਰਕੀ ਲੋੜਤੀ।
ਇਹ ਤਾਂ ਰਾਏ ਕੋਟੀ ਵਗ ਜਾ, ਮੈਂ ਕਹਿਣਾ ਬਾਈ ਮੋਟਰਸਾਈਕਲ ਚੱਕ ਲਿਆ ਉਧਰੋਂ।
ਮੋਟਰਸਾਈਕਲ ਚੱਕ ਲੈ, ਖੜੀ ਆ ਸਕੂਟਰੀ ਇੱਥੇ।
ਹਾਂ
ਤੇ ਕਹਿੰਦਾ ਸੀ ਮੈਨੂੰ, ਕਹਿੰਦਾ ਵਾਪਸ ਹੋ ਚੱਲਦੇ ਆ।
ਹੋਰ
ਮੈਂ ਕਿਹਾ ਬੱਸ, ਮੈਂ ਕਿਹਾ ਤੂੰ ਅੱਗੇ ਇੰਨਾ ਕਿ ਮੂਹਰੇ ਕਿੰਨਾ ਕੁ ਵੀ ਤੂੰ ਹੁਣ ਵਾਪਸ ਜਾਏਗਾ ਉਨੀ ਵਾਟ ਕੀ ਫਾਇਦਾ ਹੋਇਆ ਪਿੱਛੇ ਕਰ।
ਉਹ ਲੋੜਤੀ ਵਾਪਸੀ ਹੋ ਰਹਿੰਦੇ।
ਨਹੀਂ, ਹੁਣੇ ਬੱਸ ਹੀ ਚੜ ਜਾਣਾ ਫਿਰ।
ਹੋਰ ਖੜੀ
ਅੱਛਾ,
ਵਧੀਆ ਰਹਿਣਗੇ ਵਧੀਆ।
ਰਹਿਣ ਦੇ, ਖੜੀ ਰਹਿਣ ਦੇ, ਕੋਈ ਗੱਲ ਨਹੀਂ ਬਾਈ, ਕੱਲ ਨੂੰ ਆ ਕੇ ਲੈ ਦੀ ਇਹਨੂੰ ਯਾਰ।
ਇਹਨੂੰ ਚੱਕਦਾ ਤਾਂ ਕੋਈ ਹੈ ਨਹੀਂ। ਕਿਉਂ
ਲੈ, ਚੱਕੂ ਕਬਾੜ ਨੂੰ,
ਨਹੀਂ ਵੀਰੇ, ਇੱਥੇ ਹੀ ਜਾ ਵੜਾਂਗੇ, ਕੁਛ ਹੁੰਦਾ ਹੌਲੀ ਹੌਲੀ, ਹੁਣ
ਹੈ?
ਚੱਕੂ ਕਬਾੜ ਨੂੰ।
ਕਿਹੜਾ ਕਿਰਾਏ ਲਾਉਂਦਾ ਜਾਊਗਾ।
ਚੱਕੂ ਕਬਾੜ ਨੂੰ।
ਗੱਲ ਪੱਕੇ ਇਹਨੂੰ ਕੋਈ ਫਰੀ ਨਹੀਂ ਲੈ ਜਾਂਦਾ ਹੈ। ਕਿਹੜੀ ਸਕੂਟਰੀ ਹੈ ਇਹ?
ਸਾਨੂੰ ਕੀ ਪਤਾ ਕਿਹੜੀ ਆ ਯਾਰ, ਕਿਹੜੀ ਆ, ਕਾਲੀ ਦੇਖੇ ਮੂਹਰੇ ਪੜ ਕੇ।
ਹੈ?
ਇਹ ਸਟਾਰ ਦੀ ਆ ਭਰਾ, ਅਮਲੀਆ ਸਟਾਰ ਦੀ ਹੈ, ਸਟਾਰ ਹੀ ਹੈਗਾ।
ਸਟਾਰ
ਸਟਾਰ ਹੈਗੀ ਇਹ ਵੀਰੇ।
ਫੇਰ ਨਾ ਕੋਈ ਫਾਇਦਾ ਨਹੀਂ ਲੈਣ ਦਾ ਸਟਾਰ ਟਰਾਰਾਂ ਦੀਆਂ, ਛੱਡੋ ਖੇੜਾ।
ਹੋਰ ਕਿਹੜੀ ਮੈਕਸ ਮਾਲ ਦੀ ਲੈ ਲੈਂਦੇ ਹਨਾ ਇਹ ਤਾਂ।
ਆਹੋ ਹੇ ਮੋਲ ਦੀ ਲੈ ਲੈਂਦੇ, ਕੋਈ ਫਾਇਦਾ।